ਆਪਣਾ ਨਾਮ ਜਸਵੰਤ ਸਿੰਘ ਹੈ ਜੀ ਜਸਵੰਤ ਸਿੰਘ ਨਿਹੰਗ ਸਿੰਘ ਠੀਕ ਹੈ ਨਾ ਜੀ ਗੁਰੂ ਘਰ ਪੰਚੀ ਮਾਗੀ ਵਾਲੇ ਜੀ ਮਾਗੀ ਵਾਲ ਦੇੰਦਾ ਤੇ ਮਾਗੀ ਦਾ ਉਪਦੇਸ਼ ਇਹੋ ਹੀ ਹੈ ਕਿ ਕਹਿੰਦੇ ਨੇ ਮਾਗ ਮੰਜਨ ਸਿੰਘ ਸਾਧੂ ਮਹਾਂ ਤੂੜੀ ਘਰ ਇਸ਼ਨਾਨ ਹਰਕਾ ਨਾਮ ਅਥਿਆਏ ਸੁਣ ਸਭਨਾਂ ਨੂੰ ਕਰਦਾਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦਾ ਇਹੋ ਹੀ ਦਾਨ ਹੈ ਉਹਨਾਂ ਨੇ ਮਾਰਾ ਹੀ ਨੇ ਕਿਹਾ ਕਿ ਜਿਹੜਾ ਦਾਨ ਸਾਡਾ ਕੋਈ ਪੰਜ ਬਾਣੀਆਂ ਦਾ ਹੀ ਨਿਤਨੇਮ ਦਾ ਜਾਪ ਕਰਦੇ ਆ ਜਾਂ ਮੂਲ ਮੰਤਰ ਦਾ ਪਾਠ ਕਰਦੇ ਜਾਂ ਸਤਨਾਕ ਵਾਹਿਗੁਰੂ ਦਾ ਜਾਪ ਕਰਦੇ ਆ ਉਹ ਜਿਹੜਾ ਜਾਪ ਦਾ ਉਪਦੇਸ਼ ਆ ਉਹ ਹਰ ਇੱਕ ਨੂੰ ਦਵੋ ਤੇ ਬਹੁਤ ਮਾਰੇ ਪੜਾ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਉਂਕਿ ਗੁਰੂ ਸਾਹਿਬ ਨੇ ਤੇ ਪੂਰਾ ਆਪਣਾ ਪਰਿਵਾਰ ਕੋਮ ਉਸੇ ਲੈਨ ਤੇ ਚੱਲਦੀ ਪਈ ਕੋਮ ਨਹੀਂ ਜੀ ਉਸ ਲੈਨ ਦੇ ਉੱਤੇ ਜੇ ਪੂਰਾ ਵੀ ਚੱਲਣ ਤੇ ਫਿਰ ਤੇ ਬਹੁਤ ਹੀ ਸੰਗਤ ਦਾ ਧੰਨਵਾਦ ਹੋਵੇ ਪਰ ਨਹੀਂ ਲੋਕ ਚੱਲਦੇ ਨਹੀਂ ਲੋਕ ਚੱਲ ਰਹੇ ਨੇ ਤੇ ਗੁਰੂ ਘਰ ਪਹੁੰਚੇ ਅੱਜ ਕੀ ਕਹਿਣਾ ਚਾਹੋਗੇ ਠੰਡ ਵੀ ਪਾਉਂ ਜਿੰਨੀ ਮਰਜ਼ੀ ਆਸਾ ਬਹੁਤ ਜ਼ਿਆਦੀ ਹੈ ਜੀ ਠੰਡ ਭਾਵੇਂ ਜਿੰਨੀ ਮਰਜ਼ੀ ਆ ਜਿਹੜੇ ਆਪਣੇ ਸਰਦਾ ਪਾਉਣਾ ਨਾਲ ਇਸ਼ਨਾਨ ਕਰਨ ਸੋਬਰ ਵਿੱਚ ਆਏ ਨੇ ਉਹ ਇਸ਼ਨਾਨ ਪੂਰਾ ਆਪਣਾ ਕਰ ਰਹੇ ਆ ਐ ਲੱਗਦਾ ਕਿ ਤੁਸੀਂ ਭਾਗਾਂਲੇ ਮਾਘੀਲੇ ਦੇ ਨੇ ਪਹੁੰਚੇ ਤੇ ਸੰਗਤ ਜਿਹੜੀ ਮੁਕਤਸਰ ਸਾਹਿਬੀ ਪਹੁੰਚੀ ਹੈ ਮੁਕਤਸਰ ਸਾਹਿਬ ਜਿਹੜੀ ਸਖਤ ਪਹੁੰਚੀ ਉਹਦੇ ਬਹੁਤ ਹੀ ਵਧੀਆ ਚੜ੍ਹਦੀ ਕਲਾ ਵਾਲੀ ਸੰਗਤ ਹੈ ਜਿਹੜੀ ਉੱਥੇ ਪਹੁੰਚ ਗਈ ਆ ਅਸੀਂ ਨੇ ਸੰਗਤ ਸਾਹਿਬ ਜਾਣਾ ਸੀ ਸਾਡੇ ਕੋਲ ਨਹੀਂ ਪਹੁੰਚਿਆ ਗਿਆ ਅਨਾਰੇ ਗੁਰੂ ਘਰ ਪਹੁੰਚ ਗਏ ਅੱਜ ਗੁਰੂ ਘਰ ਇੱਥੇ ਸੱਚਖੰਡ ਹਰਿਮੰਦਰ ਸਾਹਿਬ ਪਹੁੰਚੇ ਆ ਤੇ ਸੰਗਤ ਵੇਖ ਕੇ ਬਹੁਤ ਹੀ ਮਨ ਖੁਸ਼ ਹੋਇਆ ਤੇ ਗੁਰੂ ਰਾਮਦਾਸ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ ਗੁਰਦਵਾਰਾ ਸਾਹਿਬ ਦਾ ਬੜਾ ਧੰਨਵਾਦ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਅੱਜ ਦਾ ਦਿਨ ਸਾਰੇ ਲੋਕ ਕੀਰਥਾ ਜਾ ਕੇ ਇਸ਼ਨਾਨ ਕਰਦੇ ਹਨ ਜਿਹੜਾ ਸਿੱਖ ਹੈ ਉਹ ਮੱਗੀ ਦੇ ਮਹੀਨੇ ਤੇ ਜਿਹੜਾ ਹੈਗਾ ਗੁਰੂ ਘਰ ਹੁੰਦਾ ਹੈ ਗੁਰੂ ਘਰ ਦੇ ਇਸ਼ਨਾਨ ਕਰਕੇ ਆਪਣੇ ਜੀਵਨ ਨੂੰ ਸਾਧਦਾ ਹੈ ਤੇ ਅੱਜ ਦਾ ਦਿਨ ਜਿਹੜਾ ਹੈਗਾ ਬਹੁਤ ਮਹਾਨ ਦਿਨ ਹੈ ਮੱਗ ਮੱਜਨ ਸੰਗ ਸਾਧੂਆਂ ਧੋੜੀ ਕਰ ਇਸ਼ਨਾਨ ਅੱਜ ਦੇ ਦਿਨ ਬਸੰਤ ਰਾਗ ਜਿਹੜਾ ਹੈਗਾ ਆਰੰਭ ਹੁੰਦਾ ਹੈ ਅਗਰ ਸਮੂਹ ਸੰਗਤਾਂ ਅੱਜ ਦੇ ਦਿਨ ਗੁਰੂ ਘਰਾਂ 'ਚ ਆ ਕੇ ਉਹਨਾਂ ਦੇ ਉਪਦੇਸ਼ ਤੇ ਚੱਲਣ ਅਤੇ ਆਪਣੇ ਜੀਵਨ ਨੂੰ ਸਾਧਣ ਜਦੋਂ ਕੋਈ ਠੰਡ ਵੀ ਹੈਗੀ ਪਰ ਆਸਾ ਗੁਰੂ ਸਾਹਿਬ ਦੇ ਨਾਲ ਬਹੁਤ ਸੰਗਤ ਜੀ ਜਦੋਂ ਗੁਰੂ ਨਾਲ ਪਿਆਰ ਹੋਵੇ ਮਨ 'ਚ ਸ਼ਰਧਾ ਹੋਵੇ ਤਾਂ ਫਿਰ ਠੰਡ ਨਹੀਂ ਦੇਖੇ ਜਾਂਦੀ ਭਿੱਜੋ ਸਿੱਜੋ ਕੰਬਲੀ ਅੱਲੋ ਵਰਸੇ ਨੇ ਜਾਏ ਮੇਲਾ ਤੇ ਨਾ ਸੱਜਣਾ ਟੁੱਟੇ ਨਹੀਂ ਨਿਓ ਅੱਜ ਦਾ ਦਿਨ ਜਿਹੜਾ ਹੈਗਾ ਬਹੁਤ ਮਹਾਨ ਦਿਨ ਹੈ ਅੱਜ ਦਾ ਦਿਨ ਇਤਿਹਾਸਕ ਦਿਨ ਵੀ ਹੈ ਅੱਜ ਦੇ ਦਿਨ ਜੇ 40 ਮੁਕਤੇ ਦੀ ਇਫਾਦੀ ਮਿਲੀ ਸੀ ਮੁਖਤਰ ਸਾਹਿਬ ਵਿਖੇ ਜਦੋਂ 40 ਸਿੰਘ ਗੁਰੂ ਸਾਹਿਬ ਨੂੰ ਛੱਡ ਕੇ ਅਨੰਦਪੁਰ ਸਾਹਿਬ ਤੋਂ ਵਾਪਸ ਚਲੇ ਗਏ ਸੀਗੇ ਤਾਂ ਉਹਨਾਂ ਨੇ ਅੱਜ ਬਿਦਾਵਾ ਲਿਖ ਕੇ ਦਿੱਤਾ ਸੀ ਅਸੀਂ ਤੁਹਾਡੇ ਸਿੰਘ ਨਹੀਂ ਤੁਸੀਂ ਛੁੱਡੇ ਸਾਡੇ ਗੁਰੂ ਨਹੀਂ ਤੇ ਅੱਜ ਦੇ ਦਿਨ ਉਹ ਜਦੋਂ ਖੇਰਾਨੇ ਦੀ ਢਾਬ ਉਤੇ ਲੜਦੇ ਲੜਦੇ ਸ਼ਹੀਦ ਹੋਏ ਤਾਂ ਗੁਰੂ ਸਾਹਿਬ ਨੇ ਮਹਾ ਸਿੰਘ ਨੂੰ ਜੋ ਸਿਸਕ ਰਿਆ ਸੀ ਉਹਨੂੰ ਮਿਲੇ ਤੇ ਉਹਨਾਂ ਨੂੰ ਕਿਹਾ ਵੀ ਗੁਰੂ ਜੀ ਜਿਹੜੇ ਅਸੀਂ ਲਿਖ ਕੇ ਦਿੱਤਾ ਸੀ ਬਿਦਾਵਾ ਉਹ ਅੱਜ ਪਾੜ ਦਿਓ ਗੁਰੂ ਜੀ ਨੇ ਕਹਿੰਦੇ ਮੈਂ ਵੀ ਕੁਛ ਨਹੀਂ ਸੰਭਾਲ ਕੇ ਰੱਖਿਆ ਸਾਰਾ ਸਰਬੰਸ ਵਾਰ ਕੇ ਆ ਗਿਆ ਮੈਂ ਸਿਰਫ ਆਪਣਾ ਤੁਹਾਡਾ ਬਿਦਾਵਾ ਹੀ ਪਾੜ ਕੇ ਰੱਖਿਆ ਜਿਹੜਾ ਤੁਸੀਂ ਦਿੱਤਾ ਸੀ ਉਹੀ ਮੈਂ ਸੰਭਾਲ ਕੇ ਰੱਖਿਆ ਹੋਇਆ ਉਹਦੇ ਸਾਹਮਣੇ ਬਿਦਾਵਾ ਪਾੜਦਾ ਟੁੱਟੀ ਗੰਢੀ ਅੱਜ ਅੱਜ ਦਾ ਦਿਨ ਜਿਹੜਾ ਇਸ ਕਰਕੇ ਖਜ਼ਾਨੇ ਲਈ ਢਾਪ ਦਾ ਨਾਂਡ ਹੈਗਾ ਮੁਕਤਸਰ ਰੱਖਿਆ ਗਿਆ ਸਮੂਹ ਸੰਗਤਾਂ ਅਜ ਮੁਕਤਸਰ ਸਾਹਿਬ ਵਿਖੇ ਦਰਬਾਰ ਸਾਹਿਬ ਵਿਖੇ ਜਥੇ ਜਥੇ ਗੁਰੂ ਘਰ ਹੈ ਜੇ ਉੱਥੇ ਨਤਮਸਤਕ ਹੋ ਰਹੀਆਂ ਹਨ ਅਤੇ ਸ਼ਹੀਦਾਂ ਨੂੰ ਪ੍ਰਣਾਮ ਕਰ ਰਹੀਆਂ ਹਨ